ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car ਬਾਜ਼ਾਰ ਤੇ ਇੱਕ ਵਾਰੀ ਫਿਰ। ਤੇ ਅੱਜ ਆਪਣੇ ਭਰਾਵਾਂ ਦੀ ਡਿਮਾਂਡ ਮੁਤਾਬਕ ਆਪਾਂ ਲੈ ਕੇ ਆ ਗਏ ਹਾਂ honda city, ਪੂਰੀ ਟੌਪ ਦੀ ਕਾਰ ਆ। ਸਿਰਫ ਇੱਕ ਪੀਸ ਪੇਂਟ ਆ, 60,000 ਚੱਲੀ ਆ ਗੱਡੀ। ਉਸ ਤੋਂ ਪਹਿਲਾਂ ਬਈ ਪਤਾ ਕਰੋ ਆਪਣਾ ਨੋਟ, dhuri car bazar, opposite smart point TVS ਦੀ ਏਜੰਸੀ, ਸ਼ਹਿਰ ਲੋਕੇਸ਼ਨ ਧੂਰੀ। ਇਹ ਗੱਡੀ ਹੋਂਡਾ 2010 ਮਾਡਲ, ਪੂਰੀ ਸੋਹਣੀ ਕਾਰ ਆ, SMT variant ਆ ਗੱਡੀ ਦਾ। ਗੱਡੀ ਬੰਪਰ ਟੂ ਬੰਪਰ ਬਾਕੀ ਦਾ ਓਰੀਜਨਲ ਆ, ਵੈਸੇ ਇੱਕ ਪੀਸ ਪੇਂਟ ਆ, ਬੰਪਰ ਓਰੀਜਨਲ ਨੇ ਗੱਡੀ ਦਾ, ਬਿਲਕੁਲ ਨਵੀਂ ਵਰਗੀ ਕਾਰ। ਜਿਹੜਾ ਕੋਈ ਵੀਰ ਬਲੈਕ ਕਲਰ ਦੀ honda city ਭਾਲ ਰਿਹਾ ਤਾਂ ਆਪਣੇ ਕੋਲ ਪੂਰੀ ਟੌਪ ਦੀ ਕਾਰ ਇਹ honda city ਆਈ ਆ। ਗੱਡੀ ਤੇ ਮਾਰੋ ਨਿਗਾਹ, ਗੱਡੀ ਦਾ ਇੰਟੀਰੀਅਰ ਦੇਖੋ ਜੀ, ਬਿਲਕੁਲ ਨਵਾਂ ਨਕੋਰਾ, ਹਜੇ ਆਈ ਆ ਗੱਡੀ, ਹਜੇ ਕੋਈ ਵਾਸ਼ ਨਹੀਂ, ਕੁਛ ਨਹੀਂ ਗੱਡੀ ਦਾ। ਬੰਪਰ ਬੰਪਰ ਦੇ ਸਕ੍ਰੈਚ ਨੇ, ਉਹ ਅੱਗੇ ਜਾ ਕੇ ਤੁਹਾਨੂੰ ਅਪਡੇਟ ਮਿਲ ਜੂਗਾ। ਟਾਇਰ 70 ਤੋਂ 80% ਚਾਰੇ। ਲੋ ਜੀ, ਗੱਡੀ ਦੇ ਕਨੈਕਟਰ ਸਾਈਡ ਤੋਂ ਮਾੜੀ ਜਿਹੀ ਸਾਰੀ ਤੇ ਨਿਗਾਹ ਮਾਰ ਲਓ। ਡੱਗੀ ਖੋਲ ਕੇ ਆਪਾਂ ਤੁਹਾਨੂੰ ਗੱਡੀ ਬੂਟ ਫਲੋਰ ਦੀ ਦਿਖਾ ਦਿੰਦੇ ਆ, ਬਿਲਕੁਲ ਨਵੀਂ ਵਰਗੀ ਕਾਰ ਆ। ਲੋ ਜੀ, ਬੂਟ ਫਲੋਰ ਦੇਖੋ ਜੀ, ਜਿਵੇਂ ਧੂਰੀ ਕਾਰ ਬਾਜ਼ਾਰ ਦੀ ਗੱਡੀਆਂ ਦਾ ਬੂਟ ਫਲੋਰ ਹੁੰਦਾ ਉਵੇਂ ਆ। ਟਾਇਰ ਇਹ ਵੀ ਲਗਭਗ ਨਵੇਂ ਵਰਗੇ ਹੀ ਆ, ਬੂਟ ਫਲੋਰ ਵੀ ਬਿਲਕੁਲ ਨਵੇਂ ਵਰਗਾ। DL number, 2010 model. ਲਓ ਜੀ, ਡਰਾਈਵਰ ਸਾਈਡ ਤੋਂ ਦੇਖ ਲਓ ਕਾਰ। ਇਸ ਢੋਲ ਪੀਸ ਤੇ ਗੱਡੀ ਤੇ ਟੱਚਿੰਗ ਹੋਈ ਆ, ਬਾਕੀ ਸਾਰੀ ਹੀ ਗੱਡੀ ਓਰੀਜਨਲ ਆ। SMT variant ਜਿਵੇਂ ਆਪਾਂ ਤੁਹਾਨੂੰ ਦੱਸਿਆ ਗੱਡੀ ਦਾ, ਸਿਰਫ 60,000 ਇਹ ਚੱਲੀ ਗੱਡੀ ਆ। ਦੇਖੋ ਜੀ ਕਿਵੇਂ ਸ਼ੋਰੂਮ ਕੰਡੀਸ਼ਨ ਵਰਗੀ ਕਾਰ। ਜਿਹੜੇ ਕਿਸੇ ਵੀਰ ਨੇ ਵਧੀਆ honda city ਲੈਣੀ ਆ ਤਾਂ ਆਪਣੇ ਕੋਲ ਬਿਲਕੁਲ ਨਵੀਂ ਵਰਗੀ ਇਹ ਕਾਰ ਆਈ ਆ। ਗੱਤੇ ਕੁੱਤੇ ਦੇਖ ਲਓ, ਬਿਲਕੁਲ ਅਸੈਸਰੀ ਗੱਡੀ ਦੀ ਨਵੀਂ ਵਰਗੀ ਹੀ ਪਈ ਆ। ਬਾਕੀ ਆਪਾਂ ਮਾੜੀ ਇੰਜਨ ਤੇ ਵੀ ਤੁਹਾਡੀ ਨਿਗਾਹ ਮਰਾ ਦਿੰਦੇ ਆ ਗੱਡੀ ਦੇ। ਹਜੇ ਵਾਸ਼ ਹੋਊਗੀ ਗੱਡੀ, ਅੱਗੇ ਜਾ ਕੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਅਪਡੇਟ ਹੋ ਕੇ ਮਿਲ ਜੂਗੀ। ਗੋਡੇ ਪਿੱਲਰ ਦੀ ਕਿਸੇ ਪਾਸੇ ਵੀ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ ਹੋਈ। ਬੈਟਰੀ ਬੂਟਰੀ ਵੀ ਨਵੀਂ ਵਰਗੀ ਆ। ਲੋ ਜੀ, ਓਵਰਆਲ ਕੰਡੀਸ਼ਨ ਆਪਾਂ ਗੱਡੀ ਦੀ ਇਸ ਦੀ ਦਿਖਾਤੀ ਆ ਤੁਹਾਨੂੰ honda city ਦੀ। ਤੇ ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ 2,10,000 ਰੁਪਇਆ ਵਿਦ NOC Punjab, ਜਾਂ ਕਿਸੇ ਵੀ ਜਗ੍ਹਾ ਦੀ NOC ਤੁਸੀਂ ਲੈ ਸਕਦੇ ਹੋ, ਅਸੀਂ ਤੁਹਾਨੂੰ ਉਸੇ ਜਗ੍ਹਾ ਦੀ NOC provide ਕਰਾਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।